ਲਓ ਜੀ, ਖੁੱਲੇ ਸੱਦੇ ਆ ਸਾਰੇ ਦੁਕਾਨਦਾਰਾਂ ਨੂੰ, ਸਾਰੇ ਵਿਆਹ ਸ਼ਾਦੀਆਂ ਨੂੰ, ਸਾਰੀਆਂ ਬੁਟੀਕ ਵਾਲਿਆਂ ਨੂੰ। ਦੋ ਹਜ਼ਾਰ ਚੌਵੀ ਦੀ ਆਖਰੀ ਸੇਲ ਆ, ਭੈਣਾਂ ਦੇ ਫਾਇਦੇ ਕਰੀ ਜਾਂਦੇ ਆ, ਸਮਝ ਨਹੀਂ ਆਉਂਦਾ ਵੀਡੀਓ ਕਿੱਥੇ ਬਹਿ ਕੇ ਪਾਈਏ। ਮਾੜਾ ਦਿਖਾ ਮਾਲ ਭਾਈ, ਸਾਰੀ ਲੌਬੀ ਭਰੀ ਪਈ ਆ, ਸਾਰੇ ਕਮਰੇ ਭਰੇ ਪਏ ਮਾਲ ਨਾਲ, ਫੁੱਲ ਬਟਾ ਫੁੱਲ ਸਟਾਕ ਆ। ਰੇਟਾਂ ਦੇ ਫਾਇਦੇ, ਭੈਣਾਂ ਦੇ ਫੁੱਲ ਬਟਾ ਫੁੱਲ ਪੜਤੇ, ਰੇਟ ਦੇ ਚੈਲੰਜ ਕਰਕੇ ਦਵਾਂਗੇ ਚੈਲੰਜ, ਔਰ ਭੈਣਾਂ ਨੂੰ ਵਧੀਆ ਪੈਸੇ ਬਣਾ ਕੇ ਦਵਾਂਗੇ, ਇਸ ਗੱਲ ਦਾ ਸਾਡਾ ਚੈਲੰਜ ਆ। ਪਿਓਰ ਪਸ਼ਮੀਨਾ ਗਰਮ, ਲੋਕ ਵੇਚਦੇ ਆ ਪੰਜ ਸੌ ਰੁਪਏ ਦਾ, ਛੇ ਸੌ ਰੁਪਏ ਦਾ, ਬਿਨਾ ਚੁੰਨੀ ਤੋਂ, ਬਿਨਾ ਸ਼ਾਲ ਤੋਂ। ਲਓ ਜੀ, ਚੈੱਕ ਕਰੋ ਆਈਟਮ ਧਿਆਨ ਦੇ ਨਾਲ, ਕੁਆਲਿਟੀ ਇੰਨੀ ਹੈਵੀ ਹੈ ਨਾ ਜੀ, ਸਾਰੇ ਪੰਜਾਬ ਦਾ ਚੈਲੰਜ ਕਰਤਾ ਖੜਕਾ ਕੇ। ਪੰਜ ਮੀਟਰ ਸੂਟ ਪੂਰਾ ਹੈਵੀ ਤੇ ਨਾਲ ਦੁਪੱਟਾ ਪਿਓਰ ਦਾ। ਲਓ ਜੀ, ਰੇਟ ਦਾ ਚੈਲੰਜ ਕਰਤਾ ਖੜਕਾ ਕੇ, ਓਪਨ ਚੈਲੰਜ ਰੇਟ ਆ, ਸਾਰੇ ਪੰਜਾਬ ਦੇ ਰੇਟ ਦੀ ਗਾਰੰਟੀ ਆ। ਚੁੰਨੀ ਦੇਵਾਂਗੇ ਨਾਲ ਪਿਓਰ ਦੀ। ਇੱਕ ਲੈਣਾ ਚਾਰ ਸੌ ਦਾ, ਸੈੱਟ ਲੈਣਾਗਾ ਚੌਦਾਂ ਸੌ ਦੇ ਚਾਰ, ਚੌਦਾਂ ਸੌ ਰੁਪਏ ਦੇ ਚਾਰ ਸੂਟ ਦੇਵਾਂਗੇ। ਕੋਈ ਨਾ ਪੁੱਤ, ਜੋੜ ਦਾਂਗੇ ਇਹਨੂੰ ਆਪਾਂ, ਆਹ ਜੋੜ ਕੇ ਦੇ ਭਾਈ। ਚੌਦਾਂ ਸੌ ਦੇ ਚਾਰ ਸੂਟ ਦੇਵਾਂਗੇ। ਮਿਲਨੇ ਕਿੱਥੇ ਆ? Pandta Di Hatti ਤੇ। ਡਿਜ਼ਾਈਨ ਜਿੰਨੇ ਮਰਜ਼ੀ, ਓਪਨ ਚੈਲੰਜ ਰੇਟ, ਸਾਰੇ ਪੰਜਾਬ ਦੀ ਰੇਟ ਦੀ ਗਾਰੰਟੀ। ਲਓ ਜੀ, ਸਿੰਗਲ ਚਾਰ ਸੌ, ਚੌਦਾਂ ਸੌ ਦੇ ਚਾਰ। ਲਓ ਜੀ, ਜਿਹੜੀਆਂ ਮੇਰੀਆਂ ਭੈਣਾਂ ਨੇ ਅੱਗੇ ਸੇਲ ਕਰਨੇ ਆ, ਸਭ ਦੇ ਪੰਜ ਸੌ ਥੱਲੇ ਜਾਣ, ਸਭ ਦੇ ਪੰਜ ਸੌ ਦੇ ਵਿਕਾ ਦਾਂਗੇ। ਲਓ ਜੀ, ਜਿਨ੍ਹਾਂ ਨੇ ਸੇਲ ਕਰਨੇ ਆ ਸਭ ਦੇ ਵਿਕਾਵਾਂਗੇ ਪੰਜ ਪੰਜ ਸੌ ਰੁਪਏ ਦੇ ਵਿੱਚ, ਮਾਲ ਦੇਵਾਂਗੇ ਵਾਧੂ ਢੇਰਾਂ ਦੇ ਢੇਰ, ਕਿਉਂਕਿ ਤੁਸੀਂ ਵੀਡੀਓ ਦੇਖ ਰਹੇ ਹੋ ਨੰਬਰ ਇੱਕ ਹੋਲਸੇਲਰ ਆਫ ਪੰਜਾਬ, Pandta Di Hatti। ਠੀਕ ਹੈ ਜੀ, ਚਾਹੇ ਲੈ ਜਾਓ ਘਰ ਵਾਸਤੇ, ਚਾਹੇ ਲੈ ਜਾਓ ਵੇਚਣ ਵਾਸਤੇ, ਚੌਦਾਂ ਸੌ ਦੇ ਚਾਰ, ਜਾ ਕੇ ਵੇਚਣੇ ਆ ਦੋ ਹਜ਼ਾਰ ਦੇ ਚਾਰ। ਚੁੰਨੀ ਫੁੱਲ ਪਿਓਰ ਦੀ, ਚੁੰਨੀ ਪਿਓਰ ਦੀ ਨਾ ਹੋਵੇ ਲੱਖ ਰੁਪਏ ਇਨਾਮ ਦੇਵਾਂਗੇ। ਲਓ ਜੀ, ਬ੍ਰਾਂਡਾਂ ਦੇ ਬ੍ਰਾਂਡ ਦੇਵਾਂਗੇ, ਕੁਆਲਿਟੀ ਦੇਵਾਂਗੇ ਪੂਰੀ ਘੈਂਟ, ਰੇਟਾਂ ਦੇ ਕਰਾਂਗੇ ਚੈਲੰਜ, ਪਟਾਕੇ ਪਾ ਕੇ ਰੇਟ। ਲਓ ਜੀ, ਸਿੱਧਮ ਸਿੱਧਾ ਮਾਲ ਆਉਂਦਾ ਜੀ ਤੇ ਭੈਣਾਂ ਦੇ ਹੁੰਦੇ ਆ ਫਾਇਦੇ। ਪਿਓਰ ਦੇ ਦੁਪੱਟਿਆਂ ਦੇ ਨਾਲ ਆਈਟਮਾਂ ਦੇਵਾਂਗੇ ਘੈਂਟ, ਚੈੱਕ ਕਰ ਲਓ। ਲਓ ਜੀ, ਸਾਰੇ ਦੁਕਾਨਦਾਰਾਂ ਦੇ ਵਿਕਾਉਣੇ ਆ ਪੰਜ ਪੰਜ ਸੌ ਰੁਪਏ ਦੇ ਵਿੱਚ। ਲਓ ਜੀ, ਲੋਹੜੀ ਦਾ ਤਿਉਹਾਰ ਆ ਰਿਹਾ, ਭੈਣਾਂ ਦੇ ਕਰਨੇ ਆ ਫਾਇਦੇ। ਚੌਦਾਂ ਸੌ ਦੇ ਚਾਰ ਲੈ ਜਾਓ ਪਿਓਰ ਦੇ ਦੁਪੱਟੇ ਦੇ ਨਾਲ। ਠੀਕ ਹੈ ਜੀ, ਚੌਦਾਂ ਸੌ ਦੇ ਚਾਰ ਲੈ ਜਾਓ। ਆਹ ਡੇਢ ਹੋ ਗਿਆ ਡੇਢ, ਤਿੰਨ ਕੁ ਚਾਰ ਆਪਣੇ ਕੋਲ। ਲਓ ਜੀ, ਡੇਢ ਤੇ ਤਿੰਨ ਚਾਰ ਹੀ ਆਪਣੇ ਕੋਲ ਨਾ, ਆਹੀ ਡੇਢ ਆਹ ਰਹਿ ਗਿਆ ਮਤਲਬ।
ਇੱਕ ਨਾ ਰਹਿ ਗਿਆ। ਸੋ ਜਿਹੜੀਆਂ ਭੈਣਾਂ ਨੇ ਆਨਲਾਈਨ ਮੰਗਾਉਣੇ ਆ, ਫਟਾਫਟ ਮੰਗਾ ਲਓ ਜੀ, ਸੋਨੇ ਵਰਗਾ ਮਾਲ ਦੇਵਾਂਗੇ। ਰੇਟ ਦੇ ਚੈਲੰਜ ਕਰਕੇ, ਪਟਾਕੇ ਪਾ ਕੇ ਚੌਦਾਂ ਸੌ ਰੁਪਏ ਦੇ ਚਾਰ ਸੂਟ। ਲਓ ਜੀ, ਠੀਕ ਹੈ ਜੀ। ਚੁੰਨੀ ਪਿਓਰ ਦੀ ਨਾ ਹੋਵੇ, ਲੱਖ ਰੁਪਇਆ ਇਨਾਮ। ਇਸ ਤੋਂ ਬਾਅਦ ਆਈਟਮ ਦੇਣੀ ਆ ਆਪਾਂ ਕਰੇਪ ਸਿਲਕ। ਲਓ ਜੀ, ਰੰਗ ਬਲੈਕ ਸਾਰੇ ਆਉਣਗੇ। ਪੰਜ ਪੰਜ ਸੌ ਰੁਪਏ ਸੇਲ ਮੇਲਾ। ਹੋਲਸੇਲ 'ਚ ਬਾਹਲੇ ਫਾਇਦੇ ਹੋਣੇ ਆ। ਹੋਲਸੇਲ 'ਚ ਤੁਸੀਂ ਜਾ ਕੇ ਪੰਜ ਸੌ 'ਚ ਵੇਚ ਸਕਦੇ ਹੋ, ਰਿਟੇਲ 'ਚ ਜਾ ਕੇ। ਇੰਨੇ ਸਸਤੇ ਸੂਟ ਦੇਣੇ ਦੁਕਾਨਦਾਰਾਂ ਨੂੰ। ਵਿਚਿੱਤਰਾ। ਲਓ ਜੀ, ਸੇਲਾਂ ਲਵਾ ਦਾਂਗੇ ਚਾਰ ਸੌ ਦੀ, ਪੰਜ ਸੌ ਦੀ, ਛੇ ਸੌ ਦੀ, ਸਾਰੇ ਦੁਕਾਨਦਾਰ ਸੇਲਾਂ ਲਵਾਵਾਂਗੇ। ਮਾਲ ਫੁੱਲ ਬਟਾ ਫੁੱਲ ਸਟਾਕ ਆ, ਠੀਕ ਹੈ ਜੀ। ਸੋ ਤਿਆਰੀ ਆ ਪੂਰੀ ਤਗੜੀ ਤੇ ਇਕੱਤੀ ਮਾਰਚ ਤੱਕ ਲੁੱਟ ਕੇ ਲੈ ਜਾਓ ਮੇਲਾ। ਇੱਧਰ ਮਾਰ ਦੇ ਕੈਮਰਾ ਕੋਟਰਾਈਜ਼ ਵਾਲਾ। ਲਓ ਜੀ, ਕੋਟਰਾਈਜ਼ ਦੇ ਸੂਟ ਨਾਲ ਸ਼ਾਲ ਕੋਟਰਾਈਜ਼ ਦੇ ਪੰਜ ਪੰਜ ਸੌ ਰੁਪਏ ਸੇਲ ਮਿਲਣਾ, ਬਿਆਲੀ ਸੌ ਪੰਜਾਹ ਦੇ ਦਸ। ਉਦੋਂ ਬਾਅਦ ਟੈਬੀ ਪਸ਼ਮੀਨਾ ਨਾਲ ਸ਼ਾਲ ਸਾਢੇ ਤਿੰਨ ਸੌ ਇੱਕ, ਪੰਦਰਾਂ ਸੌ ਦੇ ਪੰਜ ਡਿਜ਼ਾਈਨ, ਐਡੇ ਸੋਹਣੇ ਡਿਜ਼ਾਈਨ ਦੇਣੇ ਆ। ਆਹ ਕੀ ਬਾਤਾਂ, ਮਾਰ ਕੈਮਰਾ ਨਾ ਮਾਰ ਕੈਮਰਾ। ਦੇਖੋ ਜੀ ਡਿਜ਼ਾਈਨ, ਰੰਗ, ਕੀ ਬਾਤਾਂ। ਸੋ ਤਿਆਰੀ ਆ ਪੂਰੀ ਜ਼ਬਰਦਸਤ, ਫੁੱਲ ਬਲੌਗ ਹੋਣਗੇ ਵੱਡੇ ਵੱਡੇ, ਜਿੰਨਾ ਮਰਜ਼ੀ ਮਾਲ ਲੈ ਲਓ, ਢੇਰਾਂ ਢੇਰ ਦਵਾਂਗੇ।